ਜਣੇ ਅੱਜ ਇਕੱਠੇ ਹੋ ਗਏ। ਸਾਡੇ ਕਲੋਨੀ ਦੇ ਵਿੱਚ ਸਾਡੇ ਬਿਲਕੁਲ ਸਾਹਮਣੇ ਇੰਸੀਡੈਂਟ ਹੋਇਆ ਕਿ ਬੱਚੇ ਨੂੰ ਕੁੱਤੇ ਨੇ ਬੁਰੀ ਤਰ੍ਹਾਂ ਕੱਟ ਲਿਆ ਹੈਗਾ। 1.5 ਇੰਚ ਅੰਦਰ ਅੰਦਰ ਉਹਦੇ ਕੱਟ ਗਿਆ, ਬੱਚਾ ਦੇਖਿਆ ਨਹੀਂ ਜਾਂਦਾ। ਅਸੀਂ ਫਟਾਫਟ ਸਰਪੰਚ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਉਸੇ ਵਕਤ ਐਕਸ਼ਨ ਲਿਆ, ਉਸੇ ਵਕਤ ਉਹ ਹਾਜ਼ਰ ਹੋ ਗਏ ਆ। ਉਹਨਾਂ ਨੇ ਆ ਕੇ ਮੌਕਾ ਸਾਂਭ ਲਿਆ, ਬੱਚੇ ਨੂੰ ਦੇਖਿਆ ਔਰ ਉਹਨਾਂ ਨੇ ਆਪਣੇ ਸੁਵਿਧਾ ਸੈਂਟਰ ਫੋਨ ਕੀਤਾ, ਸਿਵਲ ਹਸਪੀਟਲ ਫੋਨ ਕੀਤਾ, ਪੂਰਾ ਬੱਚੇ ਨੂੰ ਉਹਨਾਂ ਨੇ ਹਸਪੀਟਲ ਮਤਲਬ ਪਹੁੰਚਾਇਆ। ਸਰਪੰਚ ਸਾਹਿਬ ਨੇ ਸਾਡੀ ਬਹੁਤ ਮਦਦ ਕੀਤੀ ਹੈ। ਅੱਗੋਂ ਅਸੀਂ ਹੁਣ ਉਹਨਾਂ ਨੂੰ ਕਹਿਣ ਆਏ ਹਾਂ, ਉਹ ਸਾਨੂੰ ਉਹਨਾਂ ਨੇ ਕਿਹਾ ਕੁੱਤਿਆਂ ਨੂੰ ਰੋਟੀ ਜੋ ਜੋ ਵੀ ਸਾਨੂੰ ਉਹਨਾਂ ਨੇ ਕਿਹਾ, ਅਸੀਂ ਉਹਨਾਂ ਦੀ ਸਾਰੀ ਗੱਲ ਮੰਨਾਂਗੇ, ਨਾ ਡੋਗੀਆਂ ਨੂੰ ਰੋਟੀ ਪਾਵਾਂਗੇ ਤੇ ਨਾ ਹੀ ਅਸੀਂ ਦੁੱਧ ਪਾਵਾਂਗੇ।
ਲੱਗੀਆਂ, ਕੱਲ੍ਹ ਨੂੰ ਕਿਸੇ ਦੇ ਵੀ ਲੱਗ ਸਕਦੀਆਂ। ਇਕੱਲਾ ਬੱਚਾ ਹੁੰਦਾ, ਬੱਚਿਆਂ ਨੂੰ ਆਪਾਂ ਰੋਕ ਨਹੀਂ ਸਕਦੇ।
ਹਾਂਜੀ ਹਾਂਜੀ।
ਬੱਚਿਆਂ ਨੂੰ ਅਸੀਂ ਬਾਹਰ ਖੇਡਣ ਤੋਂ ਕੋਈ ਵੀ ਨਹੀਂ ਰੋਕ ਸਕਦਾ।
ਠੀਕ ਹੈ, ਠੀਕ ਹੈ, ਉਹ ਕਰਤਾ।
ਜਿਸ ਹਿਸਾਬ ਨਾਲ ਕੁੱਤਿਆਂ ਦਾ ਆਤੰਕ ਹੋਇਆ ਪਿਆ ਨਾ, ਅੱਜ ਸਿਵਲ ਹਸਪੀਟਲ ਵੀ ਗਏ ਆ, 50 ਕੇਸ ਤਾਂ ਸਿਰਫ ਕੁੱਤੇ ਨੂੰ ਕੱਟਣ ਆਏ ਸੀਗੇ। ਮੈਂ ਡੀਸੀ ਸਾਹਿਬ ਅੱਗੇ, ਸਭ ਦੇ ਅੱਗੇ ਇਹ ਦਰਖਾਸਤ ਕਰਦਾ ਕਿ ਬੱਚਿਆਂ ਦੇ ਕਰਕੇ, ਸਿਰਫ ਔਰ ਸਿਰਫ ਬੱਚਿਆਂ ਦੇ ਕਰਕੇ ਮੈਂ ਕਹਿੰਦਾ ਪਿਆ ਵਾਂ, ਅੱਜ ਮੇਰੀ ਬੱਚੇ ਦੀ ਜ਼ਿੰਦਗੀ ਬਚੀ ਹੈ, ਬਹੁਤ ਮੁਸ਼ਕਿਲ ਬਚੀ ਹੈ, ਕੱਲ੍ਹ ਨੂੰ ਕਿਸੇ ਨਾਲ ਵੀ ਕੁਝ ਹੋ ਜਾਏ। ਇਸ ਲਈ ਮੈਂ ਸਿਰਫ ਦਰਖਾਸਤ ਇਹ ਕਰ ਸਕਦਾ ਕਿ ਕੁੱਤਿਆਂ ਦਾ ਹੱਲ ਜ਼ਰੂਰ ਕਰਨਾ ਚਾਹੀਦਾ, ਉਹਨਾਂ ਨੂੰ ਚੁਕਵਾਉਣਾ ਚਾਹੀਦਾ ਹੈ, ਕਿਉਂਕਿ ਹਲਕੇ ਕੁੱਤੇ ਹੈ। ਅੱਜ ਮੇਰੇ ਬੇਟੇ ਨੂੰ ਕੱਟਿਆ, ਕੱਲ੍ਹ ਨੂੰ ਕਿਸੇ ਨੂੰ ਕੱਟਣ, ਕਿਸੇ ਦੀ ਨਸ ਵੱਢ ਲੈਣ, ਫਿਰ ਕੀ ਕਰ ਲਏਗਾ? ਤੁਸੀਂ ਵੀਡੀਓ ਸਭ ਨੂੰ ਸੈਂਡ ਕੀਤੀ ਹੈ, ਸਾਰੇ ਵੀਡੀਓ ਦੇਖੋ ਕਿਵੇਂ ਬੱਚਾ ਹਲਕਾ ਹੈ, ਕੁੱਤਾ ਕਿਵੇਂ ਬੱਚੇ ਨੂੰ ਚੱਕ ਕੇ ਲੈ ਕੇ ਜਾ ਰਿਹਾ ਸੀਗਾ। ਬਹੁਤ ਮੈਂ ਹੱਥ ਜੋੜ ਕੇ ਸਭ ਦੇ ਅੱਗੇ ਅਰਦਾਸ ਕਰਦਾ, ਸਭ ਦੇ ਅੱਗੇ ਰਿਕੁਐਸਟ ਕਰਦਾ ਕਿ ਇਸ ਚੀਜ਼ ਦਾ ਵੇ ਆਊਟ ਕੱਢੋ। ਮੈਡਮ, ਮੈਂ ਤੁਹਾਡੇ ਅੱਗੇ ਕਹਿ ਰਿਹਾ, ਪਲੀਜ਼ ਡੀਸੀ ਮੈਮ ਨੂੰ ਕਹਿ ਕੇ ਇਸ ਚੀਜ਼ ਦਾ ਹੱਲ ਕਰੋ। ਸਭ ਦੀ ਬੱਚਿਆਂ ਦੀ ਜ਼ਿੰਦਗੀ ਬਚੇ। ਬੱਚੇ ਬੜੇ ਨਾਜ਼ੁਕ ਹੁੰਦੇ ਆ, ਬੱਚਿਆਂ ਦੇ ਕੁਝ ਵੀ ਹੋ ਸਕਦਾ। Thank you.